ਗੁਰਦਾਸਪੁਰ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਧਾਰਨ ਦੇ ਲਈ ਐਸਐਸਪੀ ਅਦਿੱਤਿਆ ਦੇ ਵੱਲੋਂ ਅੱਜ ਖੁਦ ਮੁੱਖ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ। ਸ਼ਹਿਰ ਵਾਸੀਆਂ ਦੇ ਵੱਲੋਂ ਲਗਾਤਾਰ ਮਿਲ ਰਹੀਆਂ ਸ਼ਿਕਾਇਤਾਂ ਤੋਂ ਬਾਅਦ ਐਸਐਸਪੀ ਅਦਿੱਤਿਆ ਨੇ ਆਪਣੇ ਅਧਿਕਾਰੀਆਂ ਦੇ ਨਾਲ ਜ਼ਮੀਨੀ ਪੱਧਰ 'ਤੇ ਜਾ ਕੇ ਜਾਇਜ਼ਾ ਲਿਆ। ਉਹਨਾਂ ਨੇ ਮੌਕੇ 'ਤੇ ਹੀ ਟ੍ਰੈਫਿਕ ਪੁਲਿਸ ਨੂੰ ਸੜਕ ਕਿਨਾਰੇ ਨਜਾਇਜ਼ ਪਾਰਕ ਕੀਤੀਆਂ ਹੋਈਆਂ ਗੱਡੀਆਂ ਦੇ ਚਲਾਣ ਕੱਟਣ ਦੇ ਨਿਰਦੇਸ਼ ਵੀ ਜਾਰੀ ਕੀਤੇ ਤੇ ਨਾਲ ਹੀ ਇਹ ਵੀ ਹਦਾਇਤ ਦਿੱਤੀ ਕਿ ਕੋਈ ਵੀ ਰੇੜੀ ਸੜਕ ਦੇ ਵਿੱਚਕਾਰ ਨਾ ਖੜੀ ਹੋਵੇ ਕਿਉਂਕਿ ਇਹ ਟ੍ਰੈਫਿਕ ਜਮ ਦਾ ਮੁੱਖ ਕਾਰਨ ਬਣ ਰਹੀਆਂ ਨੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਆ ਐਸਐਸਪੀ ਅਦਿੱਤਿਆ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੇ ਲਈ ਬਹੁਤ ਜਲਦ ਸੜਕਾਂ ਉੱਤੇ ਪੀੜੀਆਂ ਅਤੇ ਸਫੇਦ ਪੱਟੀਆਂ ਲਗਾਈਆਂ ਜਾਣਗੀਆਂ ਇਸ ਦੇ ਨਾਲ ਹੀ ਰੇੜੀਆਂ ਅਤੇ ਵਾਹਨਾਂ ਦੀ ਪਾਰਕਿੰਗ ਨੂੰ ਇੱਕ ਨਿਰਧਾਰਿਤ ਹੱਦ ਵਿੱਚ ਰੱਖਿਆ ਜਾ ਸਕੇਗਾ ਉਹਨਾਂ ਨੇ ਸ਼ਹਿਰ ਨਿਵਾਸੀਆਂ ਅਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਦਾ ਸਹਿਯੋਗ ਕਰਨ ਅਤੇ ਆਪਣਾ ਸਮਾਨ ਸੜਕ ਉੱਤੇ ਨਾ ਰੱਖਣ ਤਾਂ ਜੋ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਸੁਚਾਰੂ ਢੰਗ ਦੇ ਨਾਲ ਚੱਲਦੀ ਰਹ ਸਕੇ। ਅੱਜ ਅਸੀਂ ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਹੈ ਚੈੱਕ ਕੀਤੀ ਹੈ ਜੀ। ਅਸੀਂ ਜਿਹੜਾ ਟ੍ਰੈਫਿਕ ਦੇ ਕਿਉਂਕਿ ਸਾਨੂੰ ਕਾਫੀ ਲੋਕੀ ਆਣ ਕੇ ਮਿਲੇ ਸੀ ਕਿ ਵੀ ਟ੍ਰੈਫਿਕ ਤੋਂ ਰਿਲੇਟਿਡ ਜਿਹੜੇ ਹੈਗੇ ਕੁਝ ਇਸ਼ੂਜ਼ ਹੈਗੇ ਤਾਂ ਉਹ ਅਸੀਂ ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ ਐਸਪੀ ਡੀ ਹੈਗੇ ਸਾਡੇ ਨਾਲ ਡੀਐਸਪੀ ਸਿਟੀ ਹੈਗੇ ਡੀਐਸਪੀ ਅਸੀਂ ਸਾਡੇ ਸਾਰੇ ਅਫਸਰ ਸਾਹਿਬਾਨ ਕਮਾਂਡ ਐਂਡ ਕੰਟਰੋਲ ਤੁਸੀਂ ਲਿਆ ਕੇ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ ਅਸੀਂ ਜਿਹੜਾ ਹੈਗਾ ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ ਹੈ ਪਬਲਿਕ ਤੋਂ ਵੀ ਲਿਆ ਹੈ ਇਨ ਬਿਟਵੀਨ ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ ਉਹ ਵੀ ਇੱਥੇ ਮੌਜੂਦ ਨੇ ਤੋਂ ਅਸੀਂ ਟੂਵਰ ਦਾ ਟਾਈਮ ਅਸੀਂ ਇਹਦੇ 'ਚ ਕੰਮ ਕਰ ਰਹੇ ਹੈਗੇ ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈ ਤੋ ਬਾਕੀ ਜਿਹੜੇ ਜਿਹੜੇ ਵੀ ਸ਼ੋਰਟਕਮਿੰਗਸ ਹੈ ਉਹਨੂੰ ਅਸੀਂ ਹੋਰ ਜਿਹੜੇ ਹੈਗਾ ਉਹਨੂੰ ਦੂਰ ਕਰਕੇ ਹੋਰ ਬਿਹਤਰ ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਇੱਕ ਪਲਾਨ ਬਣਾਇਆ ਹੈਗਾ ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾਂਗੇ ਫਿਰ ਇੱਕ ਕਮਿਊਨ ਟ੍ਰਾਂਸਪੋਰਟ ਸ਼ੋਅ ਆਣਾ ਨੀ ਤੇ ਕੋ ਪ੍ਰੋਬਲਮ ਆਉਣੀ ਤੋਂ ਬਿਨਾਂ ਥੋੜੀ ਦੇਰ ਦੇਖੋ ਥੈਟ ਇਜ਼ ਅ ਪੋਲਿਸੀ ਡਿਸੀਜਨ ਹੈਗੇ ਜਿਹੜੇ ਹੈਗੇ ਕਿ ਜਿਹੜਾ ਇਹ ਚੀਜ਼ ਹੈ ਖੜੀ ਨੂੰ ਕੋਈ ਨਾ ਫਿਰ ਖੜਨਾ ਦਿੱਕਤ ਆਈ ਨਹੀਂ ਤੋਂ ਬੰਨ ਦਿੱਕਤ ਹੈ ਉਹ ਸਾਰੀ ਚੀਜ਼ਾਂ ਅਸੀਂ ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕ ਅਪ ਕਰ ਰਹੇ ਹਾਂ ਇਹ ਸਿਵਲ ਪ੍ਰਸ਼ਾਸਨ ਤੋਂ ਵੀ ਕਮੇਟੀ ਤੋਂ ਵੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਰਿਲੇਵੈਂਟ ਪਾਰਟ ਆ ਉਹ ਵੀ ਅਸੀਂ ਟਿਕਪ ਕੀਤਾ ਜੀ ਜੀ ਸਰ ਮੇਨ ਪ੍ਰੋਬਲਮ ਟ੍ਰੈਫਿਕ ਦੀ ਹੈ ਹੀ ਨਾਜਾਇਜ਼ ਪਾਰਕਿੰਗ ਦੀ ਹੈ ਇਹਦੇ ਲਈ ਨਹੀਂ ਨਹੀਂ ਨਾਜਾਇਜ਼ ਪਾਰਕਿੰਗ ਦੇ ਵਾਸਤੇ ਮੈਂ ਇਨਸਟ੍ਰਕਟ ਕੀਤਾ ਕਿ ਜਿਹੜੇ ਸਟicker ਚਲਾਉਣ ਹੈ ਜਾਂ ਜੋ ਚਲਾਨਿੰਗ ਹੈਗੀ ਉਹ ਅਸੀਂ ਬਹੁਤ ਹੀ ਜ਼ਿਆਦਾ ਇਸ ਗੱਲ ਕਰੀਏ ਮਾਰਕ ਦੇ ਵਿਚੇ ਦੀ ਰਿਸ਼ੇਓ ਦੇਖੋ ਆਲਰੇਡੀ ਮੈਂ ਇਹ ਰਿਕਸ਼ੇ ਦੇ ਬਾਰੇ ਆਲਰੇਡੀ ਇਨਸਟ੍ਰਕਸ਼ਨ ਦੇ ਚੁਕੇ ਹਾਂ ਕਿ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਔਰ ਕੋਈ ਵੀ ਰਿਕਸ਼ਾ ਅਗਰ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ ਤਾਂ ਆਪ ਕੋ ਵੀ ਜਿਹੜਾ ਐਕਸ਼ਨ ਹੈ ਅਸੀਂ ਲੰਗੇ ਕਾਫੀ ਦੇਰ ਤੋਂ ਪਲੈਨਿੰਗ ਹੋ ਰਹੀ ਹੈ ਵਾਈਟ ਲਾਈਨ ਦੀ ਤੇ येलो ਲਾਈਨ ਦੀ ਲੇਕਿਨ ਹਜੇ ਤੱਕ ਲੱਗਿਆ ਨਹੀਂ ਹੈ ਦੇਖੋ येलो ਲਾਈਨ ਜਿਹੜੇ ਹੈਗੀ ਉਹ ਐਗਜ਼ੀਕਟਿਵ ਅਫਸਰ ਜਿਹੜੇ E O ਛਾ ਉਹਨਾਂ ਨੇ ਜਿਹੜੀ ਇੰਪਲੀਮੈਂਟ ਕਰਨੀ ਹੈ ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਅਸੀਂ ਇਹਨੂੰ ਜਿਹੜੇ ਕਿਉਂਕਿ ਜਿਹੜੀ ਰੋਡ ਦੀ ਰੇਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆ ਨਾ that will be solved ਸਭ ਤੋਂ ਪਹਿਲਾਂ ਕੀ ਮੈਸੇਜ ਕਰ ਰਹੇ ਹਾਂ ਸਾਰਿਆਂ ਨੂੰ ਆਇਆ ਹੈ ਕਿ ਦੇਖੋ ਜੀ ਮਾਰਕੀਟ ਗੁਰਦਾਸਪੁਰ ਸ਼ਹਿ ਮਾਰਕੀਟ ਬਣਾਇਆਗਾ ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਸਕੀਏ ਤਾਂ ਫਿਰ ਇਨ ਜਨਰਲ ਪੁਲਿਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਪਬਲਿਕ ਨੂੰ ਵੀ ਨਹੀਂ ਆਏਗੀ ਤੋਂ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜਿਹੜੀ ਹੈਗੀ ਆ ਤੇ ਪਾਰਕਿੰਗ ਕਰੀਏ ਔਰ ਸੜਕ ਤੇ ਵੀ ਵਹੀਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਜਿਹੜਾ ਹੈਗਾ ਮੂਵਮੈਂਟ ਨੂੰ ਕੋਈ ਰਿਸਟ੍ਰਿਕਸ਼ਨ ਨਾ ਹੋਵੇ ਉਹ ਸੀਜ਼ਾਂ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਿੰਨਾ ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ ਬਾਕੀ ਮਾਰਕੀਟ ਦੇ ਨਾਲ ਅਸੀਂ ਜਿਹੜਾ ਸਹਿਯੋਗ ਕਰਕੇ ਜਿਹੜਾ ਆ ਗਿਆ ਜਿਹੜੇ ਵੀ ਐਨਫੋਰਸਮੈਂਟ ਵਾਲਾ 파ਟ ਹੈ ਅਸੀਂ ਉਹ ਇੰਪਲੀਮੈਂਟ ਕਰਵਾਇਆ